ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਸੱਜਣੋ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਜਿਹੜੀ ਖਰੀਦਦਾਰੀ ਕਰਿਆ ਕਰੋ। ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਮਾਤੜ ਦਾ ਗਰੀਬ ਦਾ ਫਾਇਦਾ ਜੇ ਕੋਈ ਆਪਣੀ ਖਰੀਦਦਾਰੀ ਕਰ ਸਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਅੱਜ ਦੀ ਵਿਜ਼ਿਟ ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ ਬਾਈ ਸ਼ੇਰੇ ਦੇ ਕੋਲ ਪਹੁੰਚ ਚੁੱਕੇ ਹਾਂ। ਐਂਡ ਤੱਕ ਜਰੂਰ ਬਣੇ ਰਹੋ ਤੇ ਵਧੇਰੇ ਜਾਣਕਾਰੀ ਲੈ ਕੇ ਤੁਹਾਡੇ ਨਾਲ ਕਰਦੇ ਹਾਂ ਸਾਂਝੀ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਵਧੀਆ ਠੀਕ ਜੀ?
ਹਾਂਜੀ ਵਧੀਆ ਜੀ, ਵਧੀਆ ਮਹਾਰਾਜ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ, ਕਾਇਮ ਸ਼ਾਮ ਆਨੰਦ ਆ।
ਹਾਂਜੀ ਵਧੀਆ ਜੀ, ਵਧੀਆ। ਹਾਂਜੀ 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 ਹਾਂਜੀ, ਦੋ ਹੀ ਆ ਜੀ।
ਚਲ ਸ਼ੁਕਰ ਆ। ਦੋ ਹੀ ਆ, ਐਡਰੈਸ ਕਰੀਏ ਨੋਟ।
ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਵੀ ਤਰਨਤਾਰਨ ਤੇ ਤਹਿਸੀਲ ਵੀ ਤਰਨਤਾਰਨ।
ਹੂੰ ਤੇ ਮੋਬਾਈਲ ਨੰਬਰ
ਮੋਬਾਈਲ ਸਤਾਨਵੇਂ ਸੱਤ ਸਤਾਨਵੇਂ ਇੱਕੀ ਦੋ ਬਤਾਲੀ।
ਠੀਕ ਆ।
ਹਾਂਜੀ ਹਾਂਜੀ।
ਤੋਹਫੇ ਤੋਂ ਕਰੀਏ।
ਤੋਹਫੇ ਤੋਂ ਕਰ ਲੈਂਦੇ। ਆਪਣਾ ਐਡਰੈਸ ਵੀ ਆਪਾਂ ਨੋਟ ਕਰ ਦਈਏ, ਜਦੋਂ ਆਪਾਂ ਵੀਡੀਓ ਪਾਉਣੇ ਨਾ ਸੰਧੂ ਸਾਹਿਬ, ਉਦੋਂ ਪੁੱਛਦੇ ਬੜਾ ਏ ਵੀ ਸੁਰ ਸਿੰਘ ਵੀ ਆਪਾਂ ਨੂੰ ਲਾਗੇ ਲੱਗਦਾ ਏ, ਭਿੱਖੀਵਿੰਡ ਵੀ ਲੱਗਦਾ ਏ ਤੇ ਗੱਗੂ ਬੂਆ ਵੀ ਲੱਗਦਾ ਏ।
ਹਾਂ, ਵਿੱਚ ਵਿਚਾਲੇ ਜੇ ਆ ਗਿਆ ਹਨਾ।
ਹਾਂਜੀ, ਵਿੱਚ ਵਿਚਾਲੇ ਜੇ ਆਪਣਾ ਪਿੰਡ ਆ।
ਹਾਂ, ਇਹ ਸੁਰ ਸਿੰਘ ਤੋਂ ਬੈਕ ਸਾਈਡ ਹਨਾ।
ਹਾਂਜੀ, ਸੁਰ ਸਿੰਘ ਤੋਂ ਬੈਕ ਸਾਈਡ ਹੈਗਾ ਕੋਈ ਚਾਰ ਪੰਜ ਕਿਲੋਮੀਟਰ, ਤੇ ਇੰਨਾ ਕੀ ਚਾਰ ਪੰਜ ਕਿਲੋਮੀਟਰ ਹੀ ਹੈਗਾ ਏ ਗੱਗੂ ਬੂਏ ਤੋਂ, ਤੇ ਭਿ ਤੇ ਭਿੱਖੀਵਿੰਡ ਤੋਂ ਹੋਊਗਾ ਬਾਰਾਂ ਕਿਲੋਮੀਟਰ।
ਠੀਕ ਆ। ਹਾਂ, ਇੰਨਾ ਇਹਦੇ ਵੀ ਬੈਕ ਸਾਈਡ ਹੀ ਆ ਜਾਂਦਾ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ
ਛੀਨਿਆਂ ਦੇ ਵਿਚਕਾਰ ਤੇ ਛੀਨਿਆਂ ਦੇ ਵਿਚਕਾਰ ਤੇ ਸੁਰ ਸਿੰਘ ਦੇ ਵਿਚਕਾਰ ਮਾਣੇ ਮੱਲੀਆਂ ਪਿੰਡ ਆ ਆਪਣਾ।
ਮਾਣੇ ਮੱਲੀਆਂ ਵਾਲਾ ਸ਼ੇਰਾ ਆ ਗਿਆ ਹਨਾ।
ਹਾਂਜੀ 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 ਹਾਂਜੀ
ਠੀਕ ਹੈ ਜੀ। ਲਓ ਜੀ, ਸ਼ਮਸ਼ੇਰ ਸਿੰਘ ਲੁੱਟ ਲਿਆ ਏ ਦੁੱਧ ਵਾਲਾ ਖਜ਼ਾਨਾ ਹਨਾ।
ਹਾਂਜੀ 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 ਹਾਂਜੀ।
ਸ਼ੇਰਾ ਆ ਗਿਆ ਬਾਈ, ਵਾਹ ਜੀ ਵਾਹ।
ਦੂਜੇ ਸੂਏ ਝੋਟੀ ਸੰਧੂ ਸਾਹਿਬ ਬਹੁਤ ਵਧੀਆ, ਜੰਮੀ ਪਲੀ ਰਾਜੀ।
ਮੈਂ ਨਾ ਪੂਰੀ ਕੋਕੇ ਜੜੇ ਆ ਤੇ ਜਿੰਨੀ ਤਾਰੀਫ ਕਰ ਲਓ ਉਨੀ ਥੋੜੀ ਕਹੋ।
ਹਾਂਜੀ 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 ਹਾਂਜੀ।
ਪਲੀ ਪਲੋਸੀ ਸੱਜਣੋਂ ਵੇਖੋ, ਚੌੜਾਈ ਵੇਖੋ ਪਿੱਠ ਪੁੜੇ ਦੀ ਝੋਟੀ ਦੀ, ਤੇ ਆਨ ਸ਼ਾਨ ਵਾਲੀ ਝੋਟੀ ਆ ਪੂਰੀ।
ਸਿੰਗ ਵੀ ਨਿੱਕਾ, ਬਾਕੀ ਭਾ ਵੀ ਛੋਟਾ ਤੇ ਸਿੰਗ ਵੀ ਨਿੱਕਾ।
ਹਾਂ ਹਾਂ, ਮੈਂ ਨਾ ਪੂਰਾ ਸਿੰਘ ਫੇਸ ਕੁਆਲਿਟੀ।
ਹਾਂਜੀ ਹਾਂਜੀ। ਇੱਧਰ ਵੇਖੋ, ਇਹ ਨਹੀਂ ਵੀ ਇਹ ਨਹੀਂ ਵੀ ਸਿੰਗ ਦੀ ਗੈਲ ਹੋ ਗਈ। ਇੱਧਰ ਵੇਖੋ, ਦੂਜਾ ਸੂਆ ਸੰਧੂ ਸਾਹਿਬ, ਦੂਜਾ ਸੂਆ।
ਹਾਂ, ਦੂਜਾ ਸੂਆ ਆਊਗੀ, ਪਿਓਰ ਦੂਜਾ ਹੀ ਹੋਊਗੀ ਹਨਾ।
ਹਾਂਜੀ ਹਾਂਜੀ ਹਾਂਜੀ
ਵਾਹ ਜੀ ਵਾਹ, ਨਹੀਂ ਸੋਹਣੀ ਆ, ਜਿੰਦੀ ਰਵੇ ਕਰਮਾਂ ਵਾਲੀ। ਵੇਖੋ ਕਹਿੰਦੇ ਘਰ ਦਾ ਸ਼ਿੰਗਾਰ ਬਣਦੀ ਆ।
ਹਾਂਜੀ ਹਾਂਜੀ।
ਤੋਰਾ ਕਰਾਈਏ ਚੈੱਕ। ਵਾਹ ਜੀ ਵਾਹ, ਪੂਰੀ ਲੋਹੀ ਝੋਟੀ ਸੱਜਣੋ, ਥੋੜੀ ਜਿਹੀ ਭਾਫ ਮਾਰਦੀ ਆ ਲੋਹੀ ਦੇ ਵਿੱਚ ਤੇ ਹਾਂ, ਕਿਉਂਕਿ ਭਾਫ ਮਾਰਦੀ ਆ, ਜੱਤ ਵਾਲੀ ਆ, ਬਾਕੀ ਸੋਹਣੀ ਆ ਝੋਟੀ।
ਲੋਹੀ ਦਾ ਭਾਅ ਮਾਰਦੀ, ਬਾਕੀ ਵਜਨ ਵਾਟਾ ਬੜਾ ਚੰਗਾ ਜੀ। ਹਾਂਜੀ ਹਾਂਜੀ
ਪੇਟ ਪੁੜਾ ਤੇ ਜਿਹੜਾ ਥਣ ਚੱਡੇ ਦੀ ਬਣਤਰ ਲੱਗੀ ਆ, ਬਹੁਤ ਸੋਹਣੀ ਲੱਗੀ ਆ। ਹਾਂ, ਤੋਰਾ ਤਾਰਾ ਵੀ ਝੋਟੀ ਦਾ ਚੰਗਾ ਬਿਲਕੁਲ।
ਸੰਧੂ ਸਾਹਿਬ, ਇਹ ਦਿਨ ਦੋ ਚਾਰ ਲੈ ਜਾਊਗੀ, ਬਣੂਗੀ ਚੰਗੀ।
ਠੀਕ ਆ, ਲੈ ਆਓ, ਮੋੜ ਲਿਆਓ।
ਹਾਂਜੀ, ਬਾਕੀ ਪਿੱਠ ਪੁਣਾ ਬੜਾ ਜ਼ਿਆਦਾ ਹੈ, ਪਿੱਠ ਪੁਣਾ ਤੇ ਇੰਨਾ ਜ਼ਿਆਦਾ ਨਾ ਇਹਦਾ ਕਾਹਨੂੰ ਗੱਲਾਂ, ਰਾਜੀ ਰੂਜੀ ਏ।
ਹਾਂ, ਵਾਹ ਜੀ ਵਾਹ, ਨਹੀਂ ਪੂਰੀ ਰਾਜੀ ਬਾਜੀ ਆ, ਪੂਰੇ ਲਹੂ ਪਿੱਤ ਦੇ ਵਿੱਚ ਆ।
ਹਾਂਜੀ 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 ਤੁਰਦੀ, ਹਾਂਜੀ ਹਾਂਜੀ, ਤੁਰਦੀ ਭਲਵਾਨਾਂ ਨੂੰ ਆ,
ਅੱਖ ਗੁਲਾਬੀ ਆ ਗਈ ਹਨਾ, ਜਾਮਣੀ ਜੀ, ਜਾਮਣੀ ਅੱਖ ਆ ਗਈ ਸੱਜਣੋਂ ਇਹਦੀ।
ਤੁਰਦੀ ਮੈਂ ਕਿਹਾ ਭਲਵਾਨਾਂ ਨੂੰ ਆ।
ਨਹੀਂ ਪੂਰੀ ਮੈਂ ਹਟ ਜਾਓ ਪਰਾਂ ਹਟ ਜਾਓ, ਆਂਦੀ ਆ ਗਈ ਆ ਤੇ ਮੈਂ ਹੀ ਸਾਂਭੀ ਆ ਦਿਲੋਂ, ਚੜਾਈ ਚੜੋਈ ਚੰਗੀ ਆ।
ਹਾਂਜੀ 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 ਹਾਂਜੀ
ਆਪਣੇ ਇਲਾਕੇ ਚੋਂ ਹੀ ਕੱਢੀ ਇਧਰੋਂ ਬਾਰਡਰ ਤੋਂ।
ਹਾਂਜੀ ਆਪਣੇ ਇਲਾਕੇ 'ਚ ਲਈ ਜੀ।
ਠੀਕ ਆ,
ਹਾਂਜੀ ਆਪਣੇ ਹਾਂਜੀ ਹਾਂਜੀ ਆਪਣੇ ਘਰ ਤੋਂ ਹੀ ਲਈ ਆ।
ਬਾਰਡਰ ਬਿਲਟ ਦੀ ਆ ਹਨਾ। ਠੀਕ ਆ,
ਪਹਿਲੇ ਸੂਏ ਨੇ ਬਾਰਾਂ ਕਿਲੋ ਦੁੱਧ ਕੱਢਿਆ।
ਕਿ ਜਿਵੇਂ ਇਹਦਾ ਅੰਦਾਜ਼ਾ ਲਾਈਏ ਨਾ, ਇਹ ਬਿਲਕੁਲ ਜੈਡ ਬਲੈਕ ਆ ਗਈ ਹਨਾ।
ਹਾਂਜੀ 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 ਹਾਂਜੀ
ਇਹਦਾ ਅੰਦਾਜ਼ਾ ਲਾਈਏ ਤੇ ਇਹ ਲੋਹੀ ਦੇ ਵਿੱਚ ਭਾਫ ਮਾਰਦੀ ਆ ਹਨਾ।
ਹਾਂਜੀ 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 ਹਾਂਜੀ
ਤੇ ਆਹ ਜਿਹੜੀ ਬਿਲਕੁਲ ਜੈਡ ਬਲੈਕ ਸੱਜਣੋਂ, ਭਾਫ ਦਾ ਹੀ ਹਿਸਾਬ ਲਾ ਲਓ। ਬਾਕੀ ਕਿੰਨਾ ਕੁ ਦੁੱਧ ਇਹ ਦੂਜਾ?
ਪਹਿਲੇ ਸੂਏ ਨਾਲ ਇਹਨੇ ਬਾਰਾਂ, ਜੇ ਐਤਕੀ ਵੱਡੀ ਗੱਲ ਚੌਦਾਂ ਕਿਲੋ ਵੀ ਦੇ, ਚੌਦਾਂ ਕਿਲੋ ਦੁੱਧ ਬੜਾ ਹੁੰਦਾ ਸੰਧੂ ਸਾਹਿਬ, ਕਹਿ ਦੇਣਾ ਇਹ ਗੱਲ ਕਹਿ ਦੇਣੀ ਸੌਖੀ ਆ।
ਹਾਂਜੀ, ਨਹੀਂ ਆਹੋ ਜੀ, ਭਾਂਡੇ 'ਚ ਪਾਉਣਾ ਹੀ।
ਹਾਂ, ਬੜਾ ਔਖਾ ਚੌਦਾਂ ਕਿਲੋ ਜਦੋਂ ਮਿਣ ਕੇ ਪਾਈਏ ਨਾ।
ਹੂੰ, ਤੇ ਬਾਕੀ ਜੇ ਸੇਵਾ ਵਾਲਾ ਕੋਈ ਹੋਵੇ ਤੇ ਫਿਰ ਤੇ
ਤੇ ਬਾਕੀ ਵਜਨ ਵੱਟਾ ਚੰਗਾ ਏ, ਬਾਕੀ ਦੁੱਧ ਕੱਢੂਗੀ।
ਹਾਂ, ਸੇਵਾ ਵਾਲਾ ਕੋਈ ਚੋਬਰ ਹੋਵੇ ਨਾ ਤੇ ਨਹਿਰਾਂ ਵਗਾ ਦੂਗਾ, ਜਿੱਡੀ ਸੋਹਣੀ ਝੋਟੀ ਆ, ਥੱਲੇ ਥੱਲੇ ਦੀ ਪੂਰੀ ਕਾਇਮ ਸ਼ਾਇਮ ਹੈ ਨਾ।
ਹਾਂਜੀ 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 ਥੱਲੇ ਦੀ ਤੇ ਬੜੀ ਇੱਧਰ ਵੇਖੋ ਜੇ ਬਾਨਾ ਇਹ ਤੇ ਝੋਟੀਆਂ ਲੈ ਜਾਣੇ ਦੋ ਚਾਰ ਦਿਨ,
ਵਾਹ ਜੀ ਵਾਹ। ਜੋ ਤੇ ਕਿੰਨਾ ਦੂਜਾ ਸਮਾਂ ਨੋਟ ਕਰਕੇ ਕਿੰਨਾ ਕੁ ਰਹੇਗਾ ਤੁਹਾਡੇ ਅੰਦਾਜ਼ੇ ਨਾਲ ਦਾ?
ਦੋ ਚਾਰ ਦਿਨ ਹੀ ਰਹਿੰਦੇ ਜੀ, ਚਾਰ ਲੈ ਜੇ ਪੰਜ ਲੈ ਜੇ, ਤੁਹਾਨੂੰ ਪਤਾ ਪਸ਼ੂ ਢੁੱਕਾ ਆ, ਆਪਾਂ ਇਹਨੂੰ ਹੁਣ ਕੱਲ ਕਹਿ ਨਹੀਂ ਸਕਦੇ।
ਦੋ ਚਾਰ। ਹੂੰ, ਹਾਂ ਲਿਆਂਦੀ ਆ ਤੇ ਦੋ ਚਾਰ ਦਿਨ ਖੜਦੀ ਹਨਾ।
ਹਾਂਜੀ, ਲਿਆਂਦੀ ਆਪਾਂ ਰਾਤੀ ਆਈ ਆਪਣੇ ਕੋਲ। ਹਾਂਜੀ, ਦੋ ਚਾਰ ਦਿਨ ਖੜਦੀ ਆ।
ਹੂੰ, ਤੇ ਕਿੰਨੇ ਦੀ ਦੇ ਦਈਏ?
ਮੰਗਣ ਨੂੰ ਭਾਵੇਂ ਲੋਨ ਲੋਕੀ ਡੇਢ ਵੀ ਮੰਗੀ ਜਾਂਦੇ, ਆਪਾਂ ਇੱਕ ਦਸ ਦੀ ਦੇ ਦਈਏ ਜੀ।
ਆਹੋ ਜੀ, ਨਹੀਂ ਆਪਾਂ ਜਾਇਜ਼ ਕਰੀਏ।
ਜਾਇਜ਼ ਕਰੀਏ, ਇੱਕ ਪੰਜ ਦੀ ਦੇ ਦਾਂਗੇ ਝੋਟੀ ਫਿਰ।
ਹਾਂ, ਉਹ ਚੋਂ ਵੀ ਕਰੀਏ,
ਚੱਲ ਯਾਰ ਛੱਡ ਦਾਂਗੇ, ਚਲੋ ਤਿੰਨ ਦੀ ਹੋ ਗਈ, ਇਹ ਤਾਂ ਤਿੰਨ ਹੀ ਹੋਣੀ ਹੁਣ।
ਨਹੀਂ ਹੋਰ ਕਰ ਦਈਏ। ਇਹ ਉੱਤੇ ਬਸ ਬਾਈ ਖੜੀਆਂ
ਹਾਂਜੀ ਹਾਂਜੀ ਬਾਈ ਖੜੀਆਂ ਜੀ ਮਹਾਰਾਜ, ਤੁਸੀਂ ਬਾਈ ਖੜੀਆਂ ਕਰਾ ਕੇ ਮੁੱਲ ਪਾਉਂਦੇ ਜੀ ਉਹਦੇ, ਤਾਂ ਤੇ ਮਾਲ ਵੇਖਦਾ ਮਿੰਟੋ ਮਿੰਟੀ,
ਨਹੀਂ ਉਹਨਾਂ ਚਿਰ ਤਾਈਆਂ ਤੇ ਮਿੰਟੋ ਮਿੰਟ ਹੀ ਮੈਂ ਤੋਂ ਮਾ ਪੈ ਜਾਂਦੀਆਂ ਤੇ।
ਫੋਨ ਨਹੀਂ ਚੁੱਕੇ ਜਾਂਦੇ ਤੇ ਮੁੜ ਕੇ। ਹਾਂਜੀ ਹਾਂਜੀ ਫਿਰ ਤੇ ਮਿੰਟੋ ਮਿੰਟੀ ਮਨਾ ਟਾਈਮ ਨਹੀਂ ਲੱਗਦਾ ਇਹਨਾਂ ਦੇ।
ਅੱਛਾ, ਨਹੀਂ ਚੰਗੀ ਆ ਝੋਟੀ, ਭਲੀ ਪਲੋਸੀ ਸੱਜਣੋ, ਪੂਰੀ ਪੂਰੀ ਓਕੇ ਰਿਪੋਰਟ ਆ।
ਹਾਂਜੀ ਹਾਂਜੀ
ਇੱਕ ਤਿੰਨ ਦੀ ਬਾਈ ਕਹਿੰਦਾ ਤੇ ਮਾਨ ਤਾਨ ਕੋਈ ਨਹੀਂ ਕਰਦੀ ਘਰ ਆਇਆ ਦਾ
ਉਹ ਨਹੀਂ ਹੁਣ ਫਿਰ ਛੋੜ ਛਾਪਾ ਹੀ ਹੋਣਾ ਜੋ ਨਾ ਇਸ ਤਰ੍ਹਾਂ ਕਰੋ ਹੁਣ ਭਾਜੀ ਫਿਰ ਮਾਲ ਦੱਸਾਂ ਕੀ ਆ, ਬਾਹਰੋਂ ਮਿਲ ਨਹੀਂ ਡਿਆ, ਨਹੀਂ ਤੇ ਤੁਹਾਨੂੰ ਪਤਾ ਚਾਰ ਚਾਰ ਪੰਜ ਪੰਜ ਪਸ਼ੂ ਬੱਧੇ ਹੁੰਦੇ ਆ।
ਕਰਦੇ ਹੋ ਕੁਛ ਨਹੀਂ ਦਾ। ਅੱਛਾ, ਮਾੜਾ ਲਾ ਦਿਓ ਪਰਾਂ ਨੂੰ ਵਿਖਾ ਦਿਓ, ਲਾ ਲੂਗੇ। ਵਾਹ ਜੀ ਵਾਹ, ਪੂਰੀ ਓਕੇ ਰਿਪੋਰਟ।
ਲਓ ਲਾ ਲੋਗੇ ਜਿਸ ਤਰ੍ਹਾਂ ਮਰਜ਼ੀ ਵੇਖੇ, ਕੋਈ ਚੱਕਰ ਨਹੀਂ ਵੇਖ।
ਹੂੰ, ਨਹੀਂ ਪੂਰੀ ਆ, ਵੱਡੀ ਆ, ਛੋਟੀ ਨਹੀਂ, ਵਜਨ ਵੱਟਾ ਵੀ।
ਹਾਂਜੀ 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 ਹਾਂਜੀ
ਇੱਕ ਆ ਆ ਗਈ ਹਨਾ, ਇਹ ਵੀ ਵਜਨ ਵੱਟਾ ਵਾ ਚੰਗਾ ਨਾ
ਹਾਂਜੀ ਹਾਂਜੀ ਇਹ ਇਹ ਬੱਚਿਓਂ ਬਗੈਰ ਆ, ਦੁੱਧ ਦੇ ਥੱਲੇ ਅੱਠ ਕਿਲੋ।
ਪੱਕਾ।
ਹਾਂਜੀ, ਤੇ ਬਾਕੀ ਠੰਡੀ ਧੀਰੀ ਆ ਇਹ, ਤੇ ਕਹਿ ਨਹੀਂ ਸਕਦੇ, ਟੀਕਾ ਵੀ ਦਿਹਾੜੀ ਲੈ ਸਕਦੀ ਉਸ ਤਰ੍ਹਾਂ ਤੇ ਆਵੇ, ਇੱਧਰ ਕੁਛ ਨਹੀਂ ਆਂਦੀ, ਇੱਧਰ ਦੇਖੋ।
ਹੂੰ, ਅੱਛਾ, ਵਾਹ ਜੀ ਵਾਹ, ਇਸ ਤਰ੍ਹਾਂ ਮੈਂ ਹੱਥ ਨਹੀਂ ਲਾਉਣ ਦਿੰਦੀਆਂ।
ਤੇ ਹਾਂਜੀ ਹਾਂਜੀ ਕਹਿੰਦੀ ਨਹੀਂ ਕੁਛ।
ਹੂੰ, ਤੇ ਪ੍ਰੇਮ ਕਰਦੀ ਵਾ ਹਨਾ।
ਹਾਂਜੀ, ਪ੍ਰੇਮ ਤੇ ਬਹੁਤ ਜ਼ਿਆਦਾ ਕਰਦੀ ਹੈ ਜੀ।
ਠੀਕ ਆ।
ਬਾਕੀ ਭਾਅ ਜਿਹੜਾ ਨਾ ਆਪਾਂ ਉਹ ਆਪਾਂ ਕਰਨਾ ਏ, ਚਲੋ ਕਹਿਣੀ ਤੇ ਨਹੀਂ ਚਾਹੀਦੀ ਗੱਲ, ਜਾਇਜ਼ ਹੀ ਕਰਨਾ ਏ, ਉੜਦੀਆਂ ਵਾਲਾ ਹੀ ਕਰਨਾ ਭਾਅ ਅੱਜ ਆਪਾਂ।
ਹੂੰ, ਹਾਂ, ਉੜਦੀਆਂ ਲਈ। ਹੂੰ, ਅੱਜ ਖਾਦਾ ਕੁਛ ਦਹੀਂ ਦੁਹੀਂ ਇਹਨੇ ਅੱਜ?
ਹਾਂਜੀ ਹਾਂਜੀ ਨਹੀਂ ਖਾਦਾ ਕੀ ਆ, ਖਾਦਾ ਕੁਛ ਨਹੀਂ ਆ ਸੰਧੂ ਸਾਹਿਬ।
ਅੱਜ ਅੱਜ ਭੁੱਖੇ ਢਿੱਡ ਆ, ਚਾਅ ਚੜ ਜਾਂਦਾ।
ਜਦੋਂ ਤੁਸੀਂ ਜਦੋਂ ਤੁਸੀਂ ਆ ਜਾਂਦੇ ਹੋ ਨਾ, ਖੁਸ਼ੀ ਬੜੀ ਆਉਂਦੀ ਆ ਤੇ।
ਅੱਛਾ ਜੀ, ਚਲੋ ਧੰਨ
ਹਾਂਜੀ ਹਾਂਜੀ ਵੀ ਵੀਰ ਆ ਗਿਆ ਤੇ ਵੀਡੀਓ ਪਾਈਏ।
ਮਹਾਰਾਜ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਪਿਆਰ ਬਣਾਈ ਰੱਖੇ ਹਨਾ।
ਹਾਂਜੀ ਹਾਂਜੀ
ਹੂੰ ਲਓ ਜੀ ਸੱਜਣੋ, ਥਣ ਲੇਵਾ ਬਿਲਕੁਲ ਓਕੇ ਪੱਧਰ ਆ, ਕੋਈ ਬਾਈ ਸ਼ਾਈ ਨਹੀਂ ਆ, ਮਿਲਦੀ ਬਿਲਕੁਲ ਉਦਾਂ ਹੀ ਆ ਹਨਾ।
ਹਾਂਜੀ ਹਾਂਜੀ।
ਟੀਕਾ ਟੂਕੇ ਦੀ ਤੈਨੂੰ ਲੋੜ ਆ,
ਲੈ ਵੀ ਸਕਦੀ ਦਿਹਾੜੀ ਟੀਕਾ, ਐਵੇਂ ਕਿਉਂ ਗਲਤ ਗੱਲ ਕਰੀਏ, ਆਪਣੇ ਕੋਲ ਆਈ ਆ।
ਕਿਸੇ ਦੇ ਘਰੇ ਜਾ ਕੇ ਲੈ ਸਕਦੀ ਨਾ, ਆਪਣੇ ਘਰੇ ਤਾਂ ਉਦਾਂ ਹੀ ਆ।
ਹਾਂਜੀ ਹਾਂਜੀ। ਆਪਣੇ ਘਰੇ ਵੀ ਕਹਿ ਨਹੀਂ ਸਕਦੇ, ਲੈ ਵੀ ਸਕਦੀ ਆ।
ਹੂੰ
ਹਜੇ ਆਈ ਆ ਨਾ, ਹਜੇ ਆਈ ਕਰਕੇ ਪੱਠੇ ਨਹੀਂ ਚੁੱਕਣ ਡਈ ਪੂਰੇ।
ਚੱਲ ਠੀਕ ਆ।
ਹਾਂਜੀ ਹਾਂਜੀ। ਐਵੇਂ ਗਲਤ ਗੱਲ ਕਰੀਏ, ਕੋਈ ਵੀਰ ਭਰਾ ਦੂਰੋਂ ਆਵੇ ਤੇ ਉਹ ਆਖੇ ਵੀ ਤੁਸੀਂ ਟੀਕੇ ਤੋਂ ਬਗੈਰ ਕਹਿਤੀ ਆ।
ਹਾਂ, ਦੁੱਧ ਅੱਠ ਕਿਲੋ ਪੱਕਾ,
ਦੁੱਧ ਅੱਠ ਕਿਲੋ, ਸੱਤ ਕਿਲੋ ਆਨਲਾਈਨ ਜੇ ਕੋਈ ਨੇ ਮੰਗਾਉਣੀ, ਸੱਤ ਕਿਲੋ ਦੀ ਗਰੰਟੀ।
ਸੱਤ ਕਿਲੋ ਦੇ ਸੱਜਣੋ। ਤੇ ਕੱਦ ਵੇਖੋ ਕਰਮਾਂ ਵਾਲੀ ਦਾ ਕਿੱਡਾ ਵੱਡਾ ਏ, ਵੱਡੇ ਢਾਂਚੇ ਦੀ ਆ ਪੂਰੀ ਹਨਾ। ਵਾਹ ਜੀ ਵਾਹ, ਪੂਰੇ ਫੁੱਲ ਵਜਨ ਵਾਲੀ ਆ, ਵਜਨ ਨਹੀਂ ਛੋਟਾ।
ਮੁੱਲ ਮੁੱਲ ਸੰਧੂ ਸਾਹਿਬ ਆਪਾਂ ਕਰਨਾ ਇਹ ਵਜਨ ਵੱਟੇ ਨਹੀਂ, ਜਿੰਨਾ ਵਜਨ ਵੱਟੇ 'ਚ ਮੈਂ ਵਿਕ ਜੇ ਓਨਾ ਹੀ ਮੁੱਲ ਕਰਨਾ ਆਪਾਂ, ਵੱਧ ਨਹੀਂ ਕਰਨਾ, ਜ਼ਿਆਦਾ ਨਹੀਂ ਕਰਨਾ।
ਅੱਛਾ ਵੇਖ ਜੀ, ਹੂੰ ਜ਼ਿਆਦਾ ਨਹੀਂ ਤੇ
ਬਾਕੀ ਬਾਕੀ ਹਜੇ ਵੱਜੇ ਦੋ ਜੋ, ਜਦੋਂ ਛੇ ਵਜੇ ਚੰਗੀ ਥੱਲੇ ਬਣ ਬਣ ਜਾਂਦੀ।
ਹੂੰ
ਇੱਧਰ ਵੇਖੋ।
ਹਾਂ, ਅਜੇ ਟਾਈਮ ਤੇ ਦੋ ਦਾ ਹੀ ਆ।
ਹਾਂਜੀ, ਇੱਧਰ ਵੇਖੋ ਕਿੰਨਾ ਵਖਾਲਾ ਏ, ਵਖਾਲਾ ਬੜਾ ਜ਼ਿਆਦਾ ਕਰਦੀ ਕਰਮ ਵਾਲੀ, ਵੱਡੀ ਝੋਟੀ ਆ ਤੇ ਵਖਾਲੇ ਵਾਲਾ ਇੱਧਰ ਵੇਖੋ ਕਿੰਨਾ ਵਖਾਲਾ।
ਹੂੰ ਵਾਹ ਜੀ ਵਾਹ, ਫੁੱਲ ਪੂਰੀ
ਬਾਕੀ ਠੰਡੀ ਗਾਵਾਂ ਨੂੰ ਇੱਧਰ ਵੇਖੋ, ਇੱਧਰ ਵੇਖੋ।
ਪੂਰੀ ਠੀਕ ਆ, ਜਿਸ ਤਰ੍ਹਾਂ ਮਰਜ਼ੀ।
ਹਾਂਜੀ ਹਾਂਜੀ।
ਤੇ ਕਿੰਨੇ ਦੀ ਦੇ ਦਈਏ?
ਦੇ ਦਈਏ ਸੱਠ ਹਜ਼ਾਰ ਦੀ ਜੀ।
ਨਹੀਂ, ਹੋਰ ਕਰ ਦਈਏ, ਚੱਲ
ਚੱਲ ਦੋ ਛੱਡ ਦਈਏ,
ਪੰਜ ਹੀ ਪੂਰਾ ਕਰ ਦਈਏ, ਪਚਵੰਜਾ ਦੀ ਜੈਸ ਨੋ ਕਰ ਦਈਏ।
ਪਚਵੰਜਾ ਹਜ਼ਾਰ ਦੀ। ਚਲੋ ਜਾਣ ਦੋ, ਜੇ ਤੁਸੀਂ ਕਹਿ ਤਾ ਤੇ ਜਾਣ ਦੋ।
ਲਓ ਸੱਜਣੋ, ਪਚਵੰਜਾ ਹਜ਼ਾਰ ਦੀ ਜੈਸ ਨੋ।
ਹਾਂ, ਇਹਨੇ ਦੀ ਵਜਨ ਦੇ ਵਿੱਚ ਹੀ ਆ, ਵਜਨ ਦੇ ਵਿੱਚ, ਵਜਨ ਦੇ ਵਿੱਚ ਹੀ ਆ।
ਹੂੰ ਇੰਨੇ ਦੀ ਹੈਗੀ ਆ,
ਦੁੱਧ ਪੀ ਕੇ ਜਦੋਂ ਮਰਜ਼ੀ ਫੇਰ ਵੇਚ ਲੈ।
ਸੀਲ ਬੜੀ ਜਾਂਦੀ ਹਨਾ, ਕੂ ਚੱਕੀ ਜਾਂਦੀ ਆ।
ਹਾਂਜੀ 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 ਹਾਂਜੀ। ਬਾਕੀ ਚਵਾਈ ਚੂਈ ਬੜੀ ਓਕੇ ਆ।
ਹੂੰ
ਬਾਕੀ ਇਹ ਨਹੀਂ ਵੀ ਦੇਖੋ
ਗਾਵਾਂ ਘੂਆਂ।
ਜੇ ਟੀਕਾ ਲਵਾ ਵੀ ਲਊਗੀ ਨਾ, ਕੋਈ ਆਪਾਂ ਵੰਗਾ ਨਹੀਂ ਪਾਉਣਾ, ਕੋਈ ਲੈਣਾ ਨਹੀਂ, ਇਤਨਾ ਜਾਂ ਥੱਲੇ ਬਹਿ ਬਾਲਟੀ ਰੱਖ ਕੇ ਜਿੱਦਾਂ ਮਰਜ਼ੀ ਚੋਈ ਜੋ, ਗਰਲ ਗਰਲ ਆਉਂਦੀ ਆ ਤੇ।
ਹੂੰ ਗਰਲ ਕਰ ਲਊ। ਓਕੇ।
ਬਾਕੀ ਵੱਜੇ ਅਜੇ ਦੋ ਆ, ਜਦੋਂ ਤੱਕ ਨੂੰ ਛੇ ਵਜੇ ਪੂਰੀ ਐ ਬਣ ਜਾਂਦੀ ਆ।
ਅੱਛਾ, ਆਹ ਸਮਾਂ ਰਹਿ ਗਿਆ ਨਾ, ਨੋਟ ਕਰਕੇ ਦੁਪਹਿਰ ਦਾ ਸਮਾਂ ਸੱਜਣੋ ਆ ਪਰਛਾਵਿਆਂ ਤੋਂ ਅੰਦਾਜ਼ਾ ਲਾ ਲਿਓ ਅਜੇ।
ਸਮਾਂ ਰਹਿੰਦਾ ਹਾਂਜੀ ਥੋੜੇ ਦਿਨਾਂ, ਮੈਂ ਤੁਹਾਨੂੰ ਦੋ ਵਜੇ ਪੂਰੇ ਜੀ।
ਹਾਂ, ਦੋ ਕੁ ਦਾ ਸਮਾਂ ਹੈ।
ਹਾਂਜੀ,
ਬਾਕੀ ਟਾਈਮ ਨੋਟ ਕਰਾ ਦਿਓ ਜੇ ਫੋਨ ਕੋਲ ਆ ਤੇ ਆਪਣਾ ਵਿਖਾਇਓ, ਵਿਖਾ ਦਿਓ ਜੀ
ਨੋਟ ਨੋਟ ਕਰਾ ਦਿੰਦੇ ਟਾਈਮ ਜੀ। ਆ ਇਹ ਨਾ ਕੋਈ ਵੀਰ ਭਰਾ ਆਖੇ।
ਵੀ ਟਾਈਮ ਰਹੇਗਾ, ਉਸ ਹਿਸਾਬ ਨਾਲ ਆਰਡਰ ਕੁਆਲਿਟੀ ਦਾ ਜਿਹੜਾ ਹਿਸਾਬ ਪਤਾ ਲੱਗ ਜਾਂਦਾ ਹੈ।
ਆ ਵੇਖੋ ਦੋ ਵੱਜ ਕੇ ਦੋ ਮਿੰਟ ਹੀ ਹੋਏ ਆ।
ਨਹੀਂ, ਗੱਲ ਸੱਚੀ ਆ, ਇਹ ਨਾ ਕੋਈ ਗੱਲ ਗਿਣੇ, ਠੀਕ ਆ।
ਹਾਂਜੀ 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 ਹਾਂਜੀ।
ਤੇ ਸੱਜਣੋ ਖਰੀਦਦਾਰੀ ਕਰਿਓ, ਜਿਹੜੀ ਚੰਗੀ ਲੱਗੂਗੀ ਚੁਣ ਕੇ ਲਿਜਾ ਸਕਦੇ ਜੀ। ਸਤਿ ਸ਼੍ਰੀ ਅਕਾਲ ਜੀ।
ਬਾਕੀ ਸੰਧੂ ਸਾਹਿਬ ਇੱਕ ਗੱਲ ਕਹਿਣੀ, ਬੇਨਤੀ ਕਰਨੀ ਆ ਵੀ ਵੀਰ ਭਰਾ ਫੋਨ ਉਹ ਲਾਵੇ ਜਿਹਨੇ ਲੈਣੀ ਆ।
ਹੂੰ ਹਾਂ
ਕਈ ਤੇ ਫੋਨ ਲਾ ਲਾ ਕੇ ਨਾ ਐਡਰੈਸ ਹੀ ਪੁੱਛੀ ਜਾਂਦੇ ਤੇ ਮੁੜਕਿਆਂ ਦੇ ਸਲਾਹ ਕਰਕੇ ਦੱਸਦੇ, ਫਿਰ ਤੰਗ ਵੀ ਜ਼ਿਆਦਾ ਨਾ ਕਰਿਆ ਕਰਨ ਸਾਨੂੰ।
ਹਾਂ, ਨਹੀਂ ਨਹੀਂ ਜੀ ਨਹੀਂ।
ਅਸੀਂ ਤਾਂ ਅੱਗੇ ਬੜੇ ਤੰਗ ਆ ਉਹਦੇ, ਸਹੀ ਗੱਲ ਵਿੱਚ ਉਹਦੇ ਤੰਗ ਇਸ ਤਰ੍ਹਾਂ ਫੋਨ ਤੇ ਤੰਗ ਹੋ ਜਾਈਦਾ ਫਿਰ ਤੁਹਾਨੂੰ ਪਤਾ।
ਹਾਂ,
ਵੀਰ ਕਈ ਨਾ, ਕਈ ਲੈਣ ਵਾਲੇ ਵੀਰ ਫੋਨ ਕਰਦੇ, ਕਈ ਵੀਰ ਉਸ ਤਰ੍ਹਾਂ ਵੀ ਫੋਨ ਲਾਈ ਜਾਂਦੇ। ਕੋਈ ਫੋਨ ਲਾਉਣ ਦੀ ਗੱਲ ਕੋਈ ਨਹੀਂ ਆ, ਪਰ ਪਸ਼ੂ ਲੈਣ ਵਾਲਾ ਫੋਨ ਲਾਵੇ ਬੰਦਾ।
ਵਿਹਲੇ ਟਾਈਮ ਉਹ ਉਹ ਨੌ ਕੁ ਵਜੇ ਲਾਉਣ ਤੁਹਾਨੂੰ ਫ੍ਰੀ ਹੋ ਗਏ ਦੂਜੇ ਨਾ।
ਹਾਂਜੀ ਹਾਂਜੀ। ਤੇ ਫਿਰ ਪੁੱਛੀ ਜਾਣ ਐਡਰੈਸ ਡਰੂਸ, ਫਿਰ ਜੋ ਮਰਜ਼ੀ ਕਰੀ ਜਾਣ ਕਈ ਵੀਰ ਇਹ।
ਹੂੰ
ਬਾਕੀ ਕੋਈ ਗੱਲ ਨਹੀਂ, ਫੋਨ ਲਾਉਣ ਅਸੀਂ ਇਹ ਨਹੀਂ ਆਂਦੇ। ਬਾਕੀ ਚੱਕਰ ਇਹ ਆ ਵੀ ਥੋੜੀ ਜਿਹੀ ਬੇਨਤੀ ਆ ਵੀ ਜਿੰਨੇ ਪਸ਼ੂ ਲੈਣਾ ਹੁੰਦਾ ਉਹ ਗੱਲ ਕਰਿਆ ਕਰੇ।
ਹਾਂ, ਓਕੇ ਜੀ।
ਹਾਂਜੀ ਹਾਂਜੀ।
ਲਓ ਜੀ, ਖਰੀਦਦਾਰੀ ਕਰਿਓ।
ਬਾਕੀ ਜੇ ਕੋਈ ਚੰਗਾ ਮਾੜਾ ਬੋਲਿਆ ਗਿਆ ਤੇ ਮਾਫੀ ਚਾਹੁੰਦੇ ਆ।
ਨਹੀਂ ਜੀ ਨਹੀਂ, ਸਤਿ ਸ਼੍ਰੀ ਅਕਾਲ ਜੀ।
ਹਾਂ ਹਾਂ, ਸਤਿ ਸ਼੍ਰੀ ਅਕਾਲ।